ਖਾਲਸਾ ਸਾਜਨਾ ਦਿਵਸ, ਵੈਸਾਖੀ ਦਾ ਦਿਹਾੜਾ ਜੋ ਕਿ ਕੱਲ੍ਹ ਨੂੰ ਅਸੀਂ ਸਾਰਿਆਂ ਨੇ ਮਨਾਉਣਾ ਹੈ। ਸਭ ਤੋਂ ਪਹਿਲੀ ਗੱਲ ਤੇ ਜਦੋਂ ਅਸੀਂ ਇਸ ਦੇ ਬਾਰੇ ਵਿਚਾਰਦੇ ਹਾਂ, ਜੋ ਸਾਨੂੰ ਜਾਣਕਾਰੀ ਹੈ, ਆਮ ਜਨਮਾਨਸ ਦੇ ਵਿੱਚ ਇਹਦੇ ਬਾਰੇ ਕੀ ਜਾਣਕਾਰੀ ਹੈ, ਉਹ ਇਹੀ ਹੈ ਕਿ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੱਜ ਦੇ ਦਿਨ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਕੇ ਉਹਨਾਂ ਨੂੰ ਪੰਜ ਪਿਆਰੇ ਜਦੋਂ ਬਣਾਇਆ ਤੇ ਆਪ ਅੰਮ੍ਰਿਤ ਦੀ ਦਾਤ ਉਹਨਾਂ ਦੇ ਕੋਲੋਂ ਲਈ ਤੇ ਖਾਲਸਾ ਪੰਥ ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਵੈਸਾਖੀ ਵਾਲੇ ਦਿਨ ਸਿਰਜਿਆ ਹੈ। ਹੁਣ ਇਹਨੂੰ ਅਸੀਂ ਥੋੜ੍ਹਾ ਜਿਹਾ ਇੱਕ ਦੋ ਵਿਚਾਰਾਂ ਵਾਲੇ ਪਾਸੇ ਤੋਂ ਸਮਝਣ ਦੀ ਕੋਸ਼ਿਸ਼ ਕਰੀਏ। ਜਿਹੜਾ ਇਹ ਮੌਸਮ ਚੱਲਦਾ ਪਿਆ ਹੈ, ਜੇਕਰ ਤੁਸੀਂ ਹਰਿਆਣੇ ਵੱਲ, ਪੰਜਾਬ ਵੱਲ ਜਾਓਗੇ ਤਾਂ ਤੁਹਾਨੂੰ ਜਾਣਕਾਰੀ ਹੋਵੇਗੀ ਕਿ ਇਹ ਕਣਕਾਂ ਦੀ ਵਾਢੀ ਦਾ, ਕਣਕਾਂ ਦੀ ਕਟਾਈ ਦਾ ਸੀਜ਼ਨ ਚੱਲਦਾ ਪਿਆ। ਔਰ ਇਹ ਬੀਜੀਆਂ ਕਦੋਂ ਗਈਆਂ ਸੀ ਕਣਕਾਂ? ਇਹ ਲਗਭਗ ਅਕਤੂਬਰ ਨਵੰਬਰ ਦੇ ਵਿੱਚ ਬੀਜੀਆਂ ਗਈਆਂ। ਵਿੱਚ ਜਨਵਰੀ ਆਈ, ਦਸੰਬਰ ਆਇਆ, ਜਨਵਰੀ ਆਈ, ਫਰਵਰੀ, ਮਾਰਚ ਆ, ਅਪ੍ਰੈਲ ਆ ਗਿਆ ਅੱਗੇ। ਲਗਭਗ ਜੇ ਬਹੁਤਾ ਮੋਟਾ ਮੋਟਾ ਸੋਚੀਏ ਤੇ ਇਹ ਤਿੰਨ ਚਾਰ ਮਹੀਨੇ ਦਾ ਸਮਾਂ ਬਣ ਜਾਂਦਾ ਵੀ ਫਸਲ ਜਿਹੜੀ ਸੀ ਬੀਜੀ ਪਹਿਲਾਂ ਸੀ ਤੇ ਹੁਣ ਕਟਾਈ ਦਾ ਸਮਾਂ ਆ ਗਿਆ। ਜਿਸ ਬੰਦੇ ਨੇ ਉਦੋਂ ਬੀਜੀ ਹੀ ਨਹੀਂ ਸੀ, ਉਹਨੇ ਹੁਣ ਕੀ ਕੱਟ ਲੈਣਾ ਹੈ? ਇਸ ਕਰਕੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਵੇਲੇ ਇਹ ਖਾਲਸਾ ਪੰਥ ਜਿਹੜਾ ਤਿਆਰ ਹੋਇਆ ਹੈ, ਇਸ ਦੀ ਬਿਜਾਈ, ਇਸ ਦੀ ਤਿਆਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸ਼ੁਰੂ ਕਰ ਦਿੱਤੀ ਹੈ। ਇਹ ਕੋਈ ਨਵੀਂ ਖੇਡ ਨਹੀਂ ਸੀ ਵੀ ਆਖੀ ਜੀ ਮਹਾਰਾਜ ਨੇ ਸਿਰ ਮੰਗ ਲਏ। ਸਿਰ ਤੇ ਪਹਿਲਾਂ ਵੀ ਮੰਗੇ ਜਾਂਦੇ ਰਹੇ ਨੇ, ਹੈ ਤੇ ਖਾਲਸੇ ਦੀ ਪ੍ਰੀਖਿਆ ਸੀ ਨਾ। ਸੰਖੇਪ ਕਰ ਦੇਵਾਂ, ਮੈਂ ਹਾਂ, ਤੁਸੀਂ ਹੋ, ਅਸੀਂ ਕਿਸੇ ਦਾ ਪੇਪਰ ਲੈਣਾ ਹੋਵੇ ਤੇ ਕਦੀ ਉਹਨੂੰ ਪਹਿਲਾਂ ਦੱਸਦੇ ਹਾਂ ਵੀ ਤੇਰਾ ਆਹ ਪੇਪਰ ਹੋਣਾ ਈ। ਜੇ ਉਹਨੂੰ ਦੱਸ ਹੀ ਦਿੱਤਾ ਵੀ ਤੈਨੂੰ ਆਹ ਕੁਐਸਚਨ ਆਉਣਾ, ਫਿਰ ਪੇਪਰ ਕਾਹਦਾ ਰਹਿ ਗਿਆ? ਉਹ ਤੇ ਪੇਪਰ ਹੀ, ਜਿਹੜਾ ਪੇਪਰ ਹੀ ਲੀਕ ਹੋ ਗਿਆ ਉਹ ਤੇ ਕੈਂਸਲ ਹੋ ਜਾਂਦਾ। ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜਾ ਪੇਪਰ ਲੀਕ ਹੋ ਜੇ, ਪੇਪਰ ਕੈਂਸਲ ਹੋ ਜਾਂਦਾ। ਤੇ ਜੇ ਪਹਿਲਾਂ ਹੀ ਪਤਾ ਹੋਵੇ ਵੀ ਮਹਾਰਾਜ ਨੇ ਇਦਾਂ ਕਰਨਾ ਹੈ, ਉਹ ਪ੍ਰੀਖਿਆ ਕਾਹਦੀ ਹੋਗੀ? ਹਾਲਾਂਕਿ ਪਾਰ ਕਰਾਉਣ ਵਾਲਾ ਵੀ ਅਕਾਲ ਪੁਰਖ ਵਾਹਿਗੁਰੂ ਉਹੀ ਹੈ, ਉਹੀ ਟੀਚਰ ਹੁੰਦਾ ਜਿਹੜਾ ਪੇਪਰ ਤਿਆਰ ਕਰਦਾ ਹੈ, ਉਹੀ ਟੀਚਰ ਹੁੰਦਾ ਸਾਰਾ ਸਾਲ ਪੜ੍ਹਾ ਰਿਹਾ ਹੁੰਦਾ ਕਲਾਸ ਦੇ ਵਿੱਚ, ਪਾਸ ਕਰਾਉਣ ਵਾਲਾ ਵੀ ਉਹੀ ਹੈ, ਪਰ ਇਮਤਿਹਾਨ ਲੈਣ ਵਾਲਾ ਵੀ ਉਹੀ ਹੈ। ਇਹਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚੋਂ ਵੇਖੀਏ ਵੀ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੀ ਕਦੀ ਸਿਰ ਮੰਗਿਆ ਸੀ। ਤੇ ਮਹਾਰਾਜ ਕੀ ਕਹਿੰਦੇ ਨੇ? ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਹ ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬੋਲ ਨੇ।
ਕਿ ਭਾਈ ਲਹਿਣੇ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਅੱਗੇ ਸਿਰ ਨਹੀਂ ਸੀ ਰੱਖਿਆ। ਸਿਰ ਦੇਣ ਦਾ ਮਤਲਬ ਕੀ ਹੈ? ਸਿਰ ਦੇਣ ਦਾ ਮਤਲਬ ਹੈ ਵੀ ਆਹ ਜਿਹੜੀ, ਕਿਉਂਕਿ ਸਿਰ ਦੇ ਵਿੱਚ ਕੀ ਹੈ? ਦਿਮਾਗ। ਬੰਦਾ ਸਿਰ ਤੋਂ ਸੋਚਦਾ ਨਾ, ਉਹ ਕੀ ਹੈ? ਉਹ ਮੈਂ ਗੁਰੂ ਦੇ ਅੱਗੇ ਰੱਖ ਦਿੱਤਾ ਵੀ ਮਹਾਰਾਜ ਅੱਜ ਇਹਨੂੰ ਤੁਸੀਂ ਚਲਾਓ, ਮੈਂ ਆਪਣੀ ਮੱਤ ਨਾਲ ਬੜਾ ਚੱਲ ਕੇ ਵੇਖ ਲਿਆ ਹੈ, ਖੁਆਰੀਆਂ ਹੀ ਪੱਲੇ ਪੈਂਦੀਆਂ ਨੇ, ਮੈਂ ਹੁਣ ਇਸ ਗੱਲ ਨੂੰ ਸੋਚ ਲਿਆ ਹੈ ਵੀ ਮੈਂ ਤੁਹਾਡੀ ਮੱਤ ਨਾਲ ਚੱਲਣਾ ਹੈ। ਤੇ ਮਹਾਰਾਜ ਕੀ ਕਹਿੰਦੇ ਨੇ? ਸਿਰ ਤਲ ਤਰ ਸਿਰ ਧਰ ਤਲੀ ਗਲੀ ਮੇਰੀ ਆਓ। ਮਹਾਰਾਜ ਕਹਿੰਦੇ ਇੱਥੇ ਤੇ ਸਿਰ ਰੱਖ ਕੇ ਹੀ ਆਉਣਾ ਪੈਣਾ ਹੈ ਤੁਹਾਨੂੰ, ਇਹ ਨਹੀਂ ਵੀ ਤੁਸੀਂ ਮਰਜ਼ੀਆਂ ਵੀ ਕਰੀ ਜਾਓ ਤੇ ਕਹੋ ਵੀ ਮੈਂ ਸਿੱਖੀ ਵੀ ਕਮਾ ਲਵਾਂ। ਤੇ ਮਹਾਰਾਜ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਪਤਾ ਕੀ ਬੋਲਿਆ ਫਿਰ ਇਸ ਗੱਲ ਨੂੰ? ਜਿਸ ਪਿਆਰੇ ਸਿਉ ਨੇਹ ਤਿਸ ਆਗੈ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਤਾਕੈ ਪਾਛੈ ਜੀਵਨ। ਤੇ ਫਿਰ ਇਸ ਗੱਲ ਨੂੰ ਮਹਾਰਾਜ ਕਹਿੰਦੇ ਜੋ ਸਿਰ ਸਾਈ ਨਾ ਨਿਵੈ ਸੋ ਸਿਰ ਕੱਪ ਉਤਾਰ। ਜੇ ਜਿਹੜਾ ਹੈ ਸਿਰ ਮਾਲਕ ਦੇ ਅੱਗੇ ਨਿਵਦਾ ਹੀ ਨਹੀਂ ਹੈ, ਉਸ ਸਿਰ ਦਾ ਕੀ ਫਾਇਦਾ ਹੋ ਗਿਆ ਹੈ? ਤੇ ਫਿਰ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਬੋਲ ਤੇ ਅਸੀਂ ਰੋਜ਼ ਹੀ ਪੜ੍ਹਦੇ ਹਾਂ, ਐਸਾ ਸਤਿਗੁਰ ਜੇ ਮਿਲੈ ਤਿਸ ਨੂੰ ਸਿਰ ਸੌਂਪੀਐ ਵਿੱਚੋਂ ਆਪ ਜਾਏ। ਸਾਡਾ ਵਿੱਚੋਂ ਹੰਕਾਰ ਗਵਾਚ ਜਾਵੇ, ਅਸੀਂ ਇਹੋ ਜਿਹਾ ਕਿਤੇ ਗੁਰੂ ਮਿਲ ਪਏ ਤੇ ਉਹਦੇ ਅੱਗੇ ਸਿਰ ਰੱਖ ਦਈਏ, ਇਹ ਹੈ ਸਿਰ ਦੇਣ ਦੀ ਖੇਡ। ਤੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਬੋਲ ਕੀਰਤਨ ਦੇ ਵਿੱਚ ਤੁਸੀਂ ਸੁਣਨੇ ਵੀ ਨੇ, ਸੁਣਦੇ ਵੀ ਹੋਵੋਗੇ। ਹਜ਼ੂਰ ਦਾ ਸ਼ਬਦ ਹੈ ਨਾ, ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ ਰਾਮ, ਜੋਤੀ ਜੋਤ ਮਿਲਾਏ ਕਾਇਆ ਗੜ ਸੋਹਿਆ ਰਾਮ। ਉੱਥੇ ਮਹਾਰਾਜ ਬਚਨ ਕਰਦੇ ਨੇ, ਸਤਿਗੁਰ ਆਗੈ ਸੀਸ ਭੇਟ ਦੇਉ ਜੇ ਸਤਿਗੁਰ ਸਾਚੈ ਭਾਵੈ। ਉੱਥੇ ਵੀ ਸਿਰ ਦੇਣ ਦੀ ਗੱਲ ਚੱਲਦੀ ਪਈ ਹੈ। ਮਹਾਰਾਜ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਇਹਨੂੰ ਕੀ ਕਹਿ ਰਹੇ ਨੇ? ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਵਾਲੇ ਨੇ ਸਾਰੇ। ਹਜ਼ੂਰ ਕਹਿੰਦੇ ਨੇ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਕਿ ਮਹਾਰਾਜ ਗੁਰੂ ਅਰਜਨ ਸਾਹਿਬ ਨੇ ਨਹੀਂ ਕਿਹਾ ਵੀ ਤੈਨੂੰ ਪਹਿਲਾਂ ਕਬੂਲ ਹੋਵੇਗਾ, ਮਰਨਾ ਕਬੂਲ ਹੋਵੇਗਾ ਤੇ ਫਿਰ ਤੂੰ ਮੇਰੇ ਕੋਲ ਆ ਸਕਦਾ ਹੈ। ਮਰਨ ਦਾ ਮਤਲਬ ਕੀ ਹੈ? ਡੈਡੀਕੇਟ ਹੋ ਜਾਣਾ, ਗੁਰੂ ਦੇ ਅੱਗੇ ਆਪਣੇ ਸੈਲਫ ਨੂੰ, ਆਪਣੇ ਅਹੰਗ ਨੂੰ, ਆਪਣੀ ਈਗੋ ਨੂੰ ਸੈਕਰੀਫਾਈਸ ਕਰ ਦੇਣਾ ਵੀ ਮਹਾਰਾਜ ਮੈਂ ਨਹੀਂ ਇਸ ਗੱਲ ਦੀ ਮੰਗ ਕਰਦਾ, ਜਿੱਦਾਂ ਤੁਸੀਂ ਇਹਨੂੰ ਚਲਾਉਣਾ ਚਾਹੁੰਦੇ ਜੇ ਤੁਸੀਂ ਚਲਾ ਲਓ, ਅੱਜ ਤੋਂ ਮੈਂ ਤੁਹਾਡਾ ਬੰਦਾ ਹੋ ਗਿਆ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੂਰੇ ਸਮਝ ਲਓ ਵੀ ਜਿੱਥੇ ਜਿੱਥੇ ਤੱਕ ਸਿੱਖੀ ਫੈਲੀ ਸੀ ਉੱਥੇ ਤੱਕ ਹੁਕਮਨਾਮੇ ਭੇਜੇ ਗਏ, ਤਿਆਰੀਆਂ ਚੱਲਦੀਆਂ ਪਈਆਂ ਸੀ। ਤੇ ਮੈਂ ਤੁਸੀਂ ਵੇਖਿਓ ਵੀ ਕਿੱਥੋਂ ਕਿੱਥੋਂ ਸੰਗਤ ਆ ਰਹੀ ਹੈ। ਇਕੱਠ ਹੁੰਦਾ ਹੈ ਕੇਸਗੜ੍ਹ ਸਾਹਿਬ ਦੇ ਅਸਥਾਨ ਦੇ ਉੱਤੇ, ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਸਟੇਜ ਦੇ ਉੱਤੇ ਆਉਂਦੇ ਨੇ ਤੇ ਉੱਥੇ ਮਹਾਰਾਜ ਨੇ ਜੋ ਸੰਗਤ ਨੂੰ ਬੋਲਿਆ, ਜੋ ਗੱਲ ਕੀਤੀ, ਉੱਥੇ ਇਸ ਗੱਲ ਨੂੰ ਬੋਲਿਆ ਮਹਾਰਾਜ ਨੇ ਵੀ ਮੈਨੂੰ ਇੱਕ ਸੀਸ ਚਾਹੀਦਾ ਹੈ। ਇਹ ਵੀ ਵੈਸੇ ਵੇਖੋ ਕਿੱਡੇ ਕਮਾਲ ਦੀ ਗੱਲ ਹੈ, ਮਹਾਰਾਜ ਨੇ ਇਹ ਨਹੀਂ ਕਹਿ ਦਿੱਤਾ ਵੀ ਮੈਨੂੰ ਪੰਜ ਚਾਹੀਦੇ ਨੇ, ਹਾਲਾਂਕਿ ਵਿਚਾਰਾਂ ਇਹ ਵੀ ਕਹਿੰਦੀਆਂ ਨੇ ਵੀ ਕਈ ਹਜ਼ਾਰ ਦਾ ਇਕੱਠ ਹੈ ਉੱਥੇ। ਮਹਾਰਾਜ ਨੇ ਇਹ ਨਹੀਂ ਆਖਿਆ ਵੀ ਮੈਨੂੰ ਪੰਜ ਇੱਕੋ ਵਾਰੀ ਚਾਹੀਦੇ, ਮਹਾਰਾਜ ਕਹਿੰਦੇ ਇੱਕ ਚਾਹੀਦਾ। ਔਰ ਵਿਚਾਰਾਂ ਸਾਰੀਆਂ ਇਹ ਕਹਿੰਦੇ ਮਹਾਰਾਜ ਇੱਕ ਤੰਬੂ ਦੇ ਵਿੱਚ ਇੱਕ ਟੈਂਟ ਲੱਗਾ ਹੋਇਆ, ਮਹਾਰਾਜ ਉਹਨਾਂ ਨੂੰ ਉੱਥੇ ਲਈ ਜਾਂਦੇ ਨੇ। ਜਿਨ੍ਹਾਂ ਨੂੰ ਲੈ ਕੇ ਜਾ ਰਹੇ ਨੇ ਉਹਨਾਂ ਨੂੰ ਪਤਾ ਨਹੀਂ, ਜਿਹੜੇ ਬਾਹਰ ਬੈਠੇ ਨੇ ਉਹ ਸੋਚਦੇ ਪਏ ਨੇ ਵੀ ਅੰਦਰ ਲੈ ਕੇ ਨੇ, ਪਤਾ ਨਹੀਂ ਕੀ ਚੱਲਦਾ ਪਿਆ।
ਭਾਈ ਧਰਮ ਸਿੰਘ ਤੋਂ ਜਿਹੜਾ ਭਾਈ ਦਇਆ ਸਿੰਘ ਲਾਹੌਰ ਤੋਂ ਆਉਂਦੇ ਨੇ, ਭਾਈ ਧਰਮ ਸਿੰਘ ਵੇਖੋ ਹਸਤਨਾਪੁਰ ਤੋਂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਪੇਸ਼ ਹੋ ਜਾਂਦੇ ਨੇ। ਭਾਈ ਹਿੰਮਤ ਸਿੰਘ ਜਿਹੜਾ ਹੈ ਉਹ ਜਗਨਨਾਥਪੁਰੀ ਤੋਂ ਉੱਥੇ ਪਹੁੰਚਦੇ ਨੇ। ਤੁਸੀਂ ਹੁਣ ਦਾ ਡਿਸਟੈਂਸ ਵੇਖ ਲਓ ਅਨੰਦਪੁਰ ਸਾਹਿਬ ਤੋਂ ਜਗਨਨਾਥਪੁਰੀ ਦਾ। ਇਹਦਾ ਮਤਲਬ ਹੈ ਵੀ ਪਹਿਲੀ ਵਾਰ ਤਾਂ ਨਹੀਂ ਆਏ ਹੋਣਗੇ, ਇਹਨਾਂ ਦੇ ਵੱਡੇ ਵਡੇਰੇ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਨਾਲ ਜੁੜੇ ਹੋਣਗੇ। ਇਹ ਪਰਿਵਾਰਾਂ ਦੇ ਪਰਿਵਾਰ ਆ ਕੇ ਜੁੜਦੇ ਰਹੇ। ਜਗਨਨਾਥਪੁਰੀ ਤੋਂ ਉਸ ਵੇਲੇ ਆਉਣਾ ਕਿਤੇ ਸੌਖਾ ਹੀ ਹੈ। ਫਿਰ ਇਹਦੇ ਤੋਂ ਇਲਾਵਾ ਭਾਈ ਮੋਹਕਮ ਸਿੰਘ ਦੁਆਰਕਾ ਤੋਂ ਆਉਣ ਵਾਲੇ, ਬਿਦਰ ਤੋਂ ਨੇ ਭਾਈ ਸਾਹਿਬ ਸਿੰਘ ਕਰਨਾਟਕ ਤੋਂ। ਤੁਸੀਂ ਵੇਖੋ ਸਾਊਥ ਇੰਡੀਆ ਤੋਂ ਮਤਲਬ ਸਿੱਖ ਅਨੰਦਪੁਰ ਸਾਹਿਬ ਦੇ ਵਿੱਚ ਉਸ ਵੇਲੇ ਪਹੁੰਚਦਾ ਪਿਆ ਹੈ। ਕਿੱਡੇ ਕਮਾਲ ਦਾ ਮਹਾਰਾਜ ਨੇ ਸਿਸਟਮ ਤਿਆਰ ਕੀਤਾ ਹੈ ਵੀ ਭਾਈ ਉੱਥੋਂ ਸਿੱਖ ਆ ਕੇ ਤੇ ਆਪਣਾ ਸਿਰ ਮਹਾਰਾਜ ਦੇ ਅੱਗੇ ਪੇਸ਼ ਕਰਦਾ ਪਿਆ ਹੈ। ਕਿੱਡੇ ਕਮਾਲ ਦਾ ਮਹਾਰਾਜ ਨੇ ਪ੍ਰਬੰਧ ਕੀਤਾ ਹੋਵੇਗਾ। ਇਹਨਾਂ ਪੰਜ ਜਾਣਿਆਂ ਨੇ ਮਹਾਰਾਜ ਦੇ ਅੱਗੇ ਆਪਣਾ ਸੀਸ ਅਰਪਣ ਕੀਤਾ ਤੇ ਜਿੱਦਣ ਮਹਾਰਾਜ ਨੇ ਇਹਨਾਂ ਨੂੰ ਖੰਡੇ ਦੀ ਪੌਲ ਛਕਾਈ ਤੇ ਮਹਾਰਾਜ ਨੇ ਫਿਰ ਕੀ ਕਹਿਤਾ, ਆ ਮੇਰੇ ਪਿਆਰੇ ਬਣ ਗਏ ਨੇ ਅੱਜ। ਪਿਆਰੇ ਕਿਹਨਾਂ ਨੂੰ ਕਿਹਾ ਜਾਂਦਾ ਜ਼ਿੰਦਗੀ ਦੇ ਵਿੱਚ? ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਝਾਤੀ ਮਾਰ ਕੇ ਵੇਖਿਓ, ਰਿਸ਼ਤੇਦਾਰ ਸਾਡਾ ਸੌ ਹੋਵੇਗਾ, ਦੋ ਸੌ ਹੋਵੇਗਾ, ਪਿਆਰੇ ਦੋ ਤਿੰਨ ਹੀ ਹੋਣਗੇ। ਸ਼ਾਇਦ ਦੋ ਤਿੰਨ ਮੈਂ ਕਹਿ ਦਿੱਤੇ ਨੇ ਤੇ ਇੱਕ ਅੱਧਾ ਹੀ ਹੁੰਦਾ, ਪਿਆਰੇ ਨਹੀਂ ਸਾਰੇ ਹੁੰਦੇ। ਪਰ ਗੱਲ ਕੀ ਹੈ, ਮਹਾਰਾਜ ਨੇ ਕਹਿ ਦਿੱਤਾ ਇਹ ਮੇਰੇ ਪਿਆਰੇ ਨੇ। ਤੇ ਫਿਰ ਇੰਨੇ ਪਿਆਰੇ ਮਹਾਰਾਜ ਕਹਿੰਦੇ ਵੀ ਮੈਂ ਇਹਨਾਂ ਦੇ ਕੋਲੋਂ ਜਾਚਨਾ ਕਰਦਾ। ਆਹ ਸ਼ਬਦ ਤੁਹਾਡੇ ਸਾਹਮਣੇ ਲਿਖਿਆ ਵੀ ਪਿਆ ਹੈ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇੱਥੇ ਦੁਨੀਆ 'ਚ ਗੁਰੂ ਤੇ ਗੁਰੂ ਹੀ ਸਾਰੀ ਜ਼ਿੰਦਗੀ ਰਹਿ ਜਾਂਦੇ ਸੀ, ਚੇਲੇ ਨਹੀਂ ਸੀ ਬਣਦੇ। ਇਹ ਮਹਾਰਾਜ ਨੇ ਕਿਹਾ ਨਹੀਂ, ਇਹ ਮੇਰੇ ਅੱਜ ਪੰਥ ਦੇ ਰੂਪ ਬਣ ਗਏ ਨੇ, ਮੈਂ ਇਹਨਾਂ ਦੀ ਗੱਲ ਮੰਨਾਂਗਾ। ਜੋ ਦਾਤ ਮੈਂ ਤੁਹਾਨੂੰ ਦਿੱਤੀ ਹੈ ਉਹੀ ਦਾਤ ਤੁਸੀਂ ਮੈਨੂੰ ਦੇਵੋ, ਅਸੀਂ ਅੱਜ ਤੋਂ ਸਾਰੇ ਬਰਾਬਰ ਹੋ ਜਾਵਾਂਗੇ। ਜਿਹੜਾ ਗੁਰੂ ਤੇ ਸਿੱਖ ਜਿਹੜਾ ਉਹ ਇੱਕ ਹੋ ਜਾਣਾ, ਉਹ ਇੱਥੇ ਪਰੰਪਰਾ ਸ਼ੁਰੂ ਹੋ ਜਾਂਦੀ ਹੈ। ਮਹਾਰਾਜ ਨੇ ਇਹਨਾਂ ਦੇ ਕੋਲੋਂ ਅੰਮ੍ਰਿਤ ਦੀ ਜਾਚਨਾ ਕੀਤੀ। ਤੇ ਫਿਰ ਸੱਚੇ ਪਾਤਸ਼ਾਹ ਨੇ ਜਿਹੜੀ ਗੱਲ ਸਾਡੇ ਲਿਖਤਾਂ ਦੇ ਵਿੱਚ ਬੋਲੀ ਹੈ, ਦੋ ਮਿੰਟ ਲੈ ਕੇ ਤੇ ਮੈਂ ਸਮਾਪਤੀ ਕਰਾਂਗਾ, ਕਿਉਂਕਿ ਕੱਲ੍ਹ ਵੀ ਇਸ ਪਾਸੇ ਦੀ ਵਿਚਾਰ ਹੋਣੀ। ਸਿੱਖਾਂ ਨੂੰ ਮਹਾਰਾਜ ਨੇ ਇਹ ਗੱਲ ਸਮਝਾਈ ਸੀ ਵੀ ਭਾਈ ਜ਼ਿੰਦਗੀ ਤੁਹਾਨੂੰ ਜਿਹੜੀ ਮਿਲੀ ਹੈ ਨਾ, ਇਹ ਤੁਹਾਡੀ ਮੌਜ ਹੈ, ਤੁਸੀਂ ਕਮਰਿਆਂ 'ਚ ਲੁੱਕ ਕੇ ਲੰਘਾ ਲਓ, ਖਤਮ ਤਾਂ ਵੀ ਤੁਸੀਂ ਹੋ ਜਾਣਾ। ਕਿਹਦੀ ਨਹੀਂ ਮੁੱਕਦੀ ਜ਼ਿੰਦਗੀ? ਗੱਡੀ ਲਈ ਹੁੰਦੀ ਹੈ ਨਾ ਤੇ ਪੰਦਰਾਂ ਸਾਲ ਦਾ ਟਾਈਮ ਪੈ ਜਾਂਦਾ ਆਰਸੀ ਦੇ ਉੱਤੇ ਵੀ ਪੰਦਰਾਂ ਸਾਲ ਤੁਹਾਡੇ ਕੋਲ ਨੇ। ਹੁਣ ਪੰਦਰਾਂ ਸਾਲ ਗੈਰੇਜ 'ਚ ਲਾ ਛੱਡੋ, ਨਾ ਬਾਹਰ ਕੱਢੋ, ਆਰਸੀ ਦਾ ਸਮਾਂ ਤੇ ਮੁੱਕ ਹੀ ਜਾਣਾ। ਹੁਣ ਤੇ ਕਹਿ ਦੇਣਾ ਵੀ ਭਾਈ ਮਾਡਲ ਤੇ ਪੁਰਾਣਾ ਹੀ ਹੈ ਨਾ, ਗੱਡੀ ਭਾਵੇਂ ਨਵੀਂ ਹੋਵੇ। ਹੈ ਜ਼ਿੰਦਗੀ ਹੈ, ਖਾਂਦਿਆਂ ਪੀਂਦਿਆਂ ਖਤਮ ਕਰ ਲਓ, ਜ਼ਿੰਦਗੀ ਹੈ ਸੁੱਤਿਆਂ ਖਤਮ ਕਰ ਲਓ। ਮਹਾਰਾਜ ਨੇ ਕਿਹਾ ਵੀ ਜ਼ਿੰਦਗੀ ਤੇ ਖਤਮ ਹੋਣੀ ਹੀ ਹੋਣੀ ਹੈ, ਤੁਸੀਂ ਵੇਖੋ ਵੀ ਕਿਹੜੇ ਪਾਸੇ ਜਾ ਰਹੇ ਜੀ। ਤੇ ਫਿਰ ਸਾਡੀਆਂ ਲਿਖਤਾਂ ਨੇ ਇਹਨੂੰ ਇੱਦਾਂ ਸਮਝਾਇਆ। ਮਹਾਰਾਜ ਨੇ ਕਿਹਾ ਵੀ ਜ਼ਿੰਦਗੀਆਂ ਕੁਰਬਾਨ ਕਰੋ, ਤੁਹਾਨੂੰ ਮਾਰਨ ਵਾਲੇ ਰੋਜ਼ ਆ ਜਾਂਦੇ ਨੇ, ਤੁਸੀਂ ਆਪ ਅੱਗੇ ਤੁਰੋ, ਆਪਣੀ ਜ਼ਿੰਦਗੀ ਦੇ ਮਾਲਕ ਆਪ ਬਣੋ। ਤੇ ਬਚਨ ਸੀ ਵਾਕ ਕੀਓ ਕਰਤਾਰ ਲਿਓ ਸੰਤਨ ਵਿਚਾਰ, ਸੁਪਨ ਸੰਸਾਰ ਤਾਹੇ ਕਾਹੇ ਲਿਪਟਾਈਐ। ਬਿਖਨ ਕੋ ਤਜੇ ਨੇਹ ਸ੍ਰੀ ਗੁਰੂ ਕੀ ਸਿੱਖ ਲੇਹ, ਨਾਸੈ ਛਿਨ ਮਾਹੇ ਦੇਹ ਜਮਪੁਰੀ ਜਾਈਐ।
ਫਿਰ ਉਹਨਾਂ ਨੇ ਇਸ ਪਾਸੇ ਤੋਂ ਗੱਲ ਵੀ ਸਮਝਾਈ, ਕੇਸ ਨਾ ਮੁੰਡਾਓ ਮੀਤ, ਹੁੱਕਾ ਤਜ ਭਲੀ ਰੀਤ। ਤੇ ਨਾਲ ਫਿਰ ਉਹਨਾਂ ਨੇ ਇਹ ਕਿਹਾ, ਪ੍ਰੇਮ ਪ੍ਰੀਤ ਮਨ ਕਰ ਸ਼ਬਦ ਕਮਾਈਐ, ਜੀਵਨ ਹੈ ਦਿਨ ਚਾਰ ਦੇਖ ਬੂਝ ਕੈ ਵਿਚਾਰ, ਵਾਹਿਗੁਰੂ ਗੁਰੂ ਜੀ ਕਾ ਖਾਲਸਾ ਕਹਾਈਐ। ਮਹਾਰਾਜ ਨੇ ਕਿਹਾ ਇੱਕ ਤੇ ਮੁੰਡਨ ਨਹੀਂ ਕਰਾਉਣਾ। ਜਦੋਂ ਇਸ ਪਾਸੇ ਤੋਂ ਤੁਸੀਂ ਨਹੀਂ ਨਾ ਕਰਾਉਂਦੇ, ਮੈਂ ਮਹਾਰਾਜ ਤੋਂ ਮਾਫੀ ਮੰਗ ਕੇ ਕਹਿੰਦਾ ਹਾਂ, ਤੁਹਾਡੇ ਉੱਤੋਂ ਪੰਜ ਹਜ਼ਾਰ ਦਸ ਹਜ਼ਾਰ ਸਾਲ ਦਾ ਪਿਆ ਗਲਬਾ ਉਤਰ ਜਾਂਦਾ ਹੈ ਜਦੋਂ ਤੁਸੀਂ ਮੁੰਡਨ ਕਰਾਉਣਾ ਛੱਡ ਦਿੰਦੇ ਜੀ। ਕਿਉਂਕਿ ਜਨਮ ਤੋਂ ਤੇ ਮਰਨ ਤੋਂ, ਬੱਚੇ ਦੇ ਜਨਮ ਦੇ ਵਿੱਚ ਵੀ ਸੰਸਕਾਰ ਆਉਂਦਾ ਹੈ ਮੁੰਡਨ ਦਾ, ਘਰ ਦੇ ਵਿੱਚ ਪ੍ਰਾਣੀ ਕੋਈ ਚੜ੍ਹਾਈ ਕਰ ਜਾਂਦਾ ਹੈ ਤੇ ਉਹਦੇ ਆਉਣ ਵਾਲੇ ਬੱਚਿਆਂ ਨੂੰ ਮੁੰਡਨ ਕਰਾਉਣਾ ਪੈਂਦਾ ਹੈ। ਇਹ ਰੀਤ ਹੈ ਹਿੰਦੂ ਧਰਮ ਦੇ ਵਿੱਚ। ਬ੍ਰਾਹਮਣ ਨੂੰ ਛੱਡਣ ਦਾ ਸਭ ਤੋਂ ਵੱਡਾ ਤਰੀਕਾ ਇਹੀ ਹੈ, ਮਹਾਰਾਜ ਕਹਿੰਦੇ ਇਹਨੂੰ ਛੱਡ ਦਿਓ ਤਾਂ ਤੁਹਾਡਾ ਆਪਣੇ ਆਪੇ ਤੋਂ ਖਹਿੜਾ ਛੁੱਟ ਜਾਵੇਗਾ। ਫਿਰ ਨਾਲ ਸੱਚੇ ਪਾਤਸ਼ਾਹ ਨੇ ਜਿੱਥੇ ਬਰਾਬਰੀ ਦੀ ਗੱਲ ਕੀਤੀ, ਉੱਥੇ ਇਹ ਨਹੀਂ ਕਿਹਾ ਵੀ ਇਕੱਲੇ ਬੰਦਿਆਂ ਲਈ ਅੰਮ੍ਰਿਤ ਹੈ। ਮਹਾਰਾਜ ਕਹਿੰਦੇ ਬੀਬੀਆਂ ਦੇ ਲਈ, ਜੋ ਪੁਰਸ਼ ਹੋਵੇਗਾ ਉਹ ਸਿੰਘ ਹੋਵੇਗਾ, ਜੋ ਬੀਬੀ ਹੋਵੇਗੀ ਉਹ ਕੌਰ ਹੋਵੇਗੀ। ਤੇ ਆਖਰੀ ਗੱਲ ਕਹਿ ਕੇ ਸਮਾਪਤੀ ਕਰ ਦੇਵਾਂ, ਪਹਾੜੀ ਰਾਜੇ, ਕਿਉਂਕਿ ਜਿਹੜੀ ਪੁਰਾਣੀ ਸਾਈਕੀ ਹੁੰਦੀ ਹੈ ਨਾ ਛੇਤੀ ਮਨ ਚੋਂ ਨਿਕਲਦੀ ਨਹੀਂ। ਪਹਾੜੀ ਰਾਜੇ ਨੂੰ ਪਤਾ ਲੱਗਾ ਵੀ ਇੰਨਾ ਇਕੱਠ ਅਨੰਦਪੁਰ ਸਾਹਿਬ ਹੋਇਆ ਤੇ ਅਸੀਂ ਵੀ ਜਾ ਕੇ ਵੇਖੀਏ ਵੀ ਮਹਾਰਾਜ ਨੇ ਕੀਤਾ ਕੀ ਹੈ। ਤੇ ਜਦੋਂ ਮਹਾਰਾਜ ਨੇ ਇਹ ਕਿਹਾ ਵੀ ਅਸੀਂ ਅੰਮ੍ਰਿਤ ਛਕਾ ਕੇ ਤੇ ਇਹਨਾਂ ਨੂੰ ਸਿੰਘ ਬਣਾਤਾ ਹੈ, ਤੇ ਉਹਨਾਂ ਨੇ ਸੋਚਿਆ ਵੀ ਮਹਾਰਾਜ ਵੀ ਚਲੋ ਅਸੀਂ ਵੀ ਤੁਹਾਡੇ ਆਖੇ ਲੱਗ ਕੇ ਤੇ ਅੰਮ੍ਰਿਤ ਛਕ ਲੈਂਦੇ ਹਾਂ। ਤੇ ਮਹਾਰਾਜ ਨੂੰ ਮਹਾਰਾਜ ਕਹਿੰਦੇ ਵੀ ਠੀਕ ਹੈ ਕੋਈ ਗੱਲ ਨਹੀਂ। ਤੇ ਮਹਾਰਾਜ ਨੂੰ ਅੱਗੋਂ ਕਹਿੰਦੇ ਨਹੀਂ ਮਹਾਰਾਜ ਸਾਡਾ ਬਾਟਾ ਵੱਖਰਾ ਤਿਆਰ ਕਰ ਦਿਓ। ਮਹਾਰਾਜ ਕਹਿੰਦੇ ਇੱਦਾਂ ਨਹੀਂ, ਫਿਰ ਉਹ ਤਾਂ ਤੁਹਾਡਾ ਅੰਮ੍ਰਿਤ ਹੋ ਗਿਆ, ਫਿਰ ਦਸ਼ਮੇਸ਼ ਦਾ ਕਾਹਦਾ ਅੰਮ੍ਰਿਤ ਹੋਇਆ ਜਿਹੜਾ ਬਾਟਾ ਹੀ ਤੁਹਾਡੀ ਮਰਜ਼ੀ ਨਾਲ ਤਿਆਰ ਹੋਇਆ ਹੈ। ਤੁਸੀਂ ਅਜੇ ਵੀ ਵਿਤਕਰਾ ਕਰਨਾ ਹੈ ਵੀ ਆਹ ਅੰਮ੍ਰਿਤ ਸਾਡਾ ਤੇ ਆਹ ਦੂਜਿਆਂ ਦਾ ਅੰਮ੍ਰਿਤ ਹੈ, ਆਹ ਅਸੀਂ ਉੱਚੇ ਹੋ ਗਏ ਤੇ ਨੀਵੇਂ ਨੂੰ ਫਿਰ ਤੁਸੀਂ ਨੀਵੇਂ ਰਹਿਣ ਦੇਣਾ ਹੈ। ਦੁਨੀਆ ਨੂੰ ਤੁਸੀਂ ਬਰਾਬਰ ਕਰਨਾ ਹੀ ਨਹੀਂ ਤੇ ਫਿਰ ਉਸ ਅੰਮ੍ਰਿਤ ਦਾ ਫਾਇਦਾ ਵੀ ਕੀ ਹੋਇਆ। ਫਿਰ ਮਹਾਰਾਜ ਨੇ ਉਹ ਦਾਤਾਂ ਸਾਡੀ ਝੋਲੀ ਦੇ ਵਿੱਚ ਪਾਈਆਂ ਨੇ, ਸਾਡਾ ਤੇਗਾਂ ਵਾਲਾ ਪਾਸਾ, ਸਾਡਾ ਦੇਗਾਂ ਵਾਲਾ ਪਾਸਾ, ਸਾਡਾ ਚੜ੍ਹਦੀ ਕਲਾ ਵਾਲਾ ਪਾਸਾ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਪਾਸਾ ਸਾਨੂੰ ਬਖਸ਼ਿਆ ਹੈ, ਇਹ ਦਿਨ ਸਾਨੂੰ ਬਖਸ਼ੇ ਨੇ ਸੱਚੇ ਪਾਤਸ਼ਾਹ ਨੇ। ਮਹਾਰਾਜ ਕਿਰਪਾ ਕਰਨ। ਹਾਲਾਂਕਿ ਇਹ ਦਿਹਾੜਾ ਕੱਲ੍ਹ ਹੈ, ਅਸੀਂ ਕੱਲ੍ਹ ਵੀ ਇਹਦੀਆਂ ਵਿਚਾਰਾਂ ਕਰਾਂਗੇ, ਪਰ ਨਾਲ ਫਿਰ ਇਸ ਕਰਕੇ ਵੀ ਇਹ ਸੰਖੇਪ ਜਿਹੀ ਜਾਣਕਾਰੀ ਸਾਡੇ ਕੋਲ ਜ਼ਰੂਰ ਹੋਣੀ ਚਾਹੀਦੀ ਹੈ। ਆਪ ਜੀ ਨੂੰ ਇਸ ਦਿਹਾੜੇ ਦੀ ਵਧਾਈ ਹੋਵੇ। ਇਹ ਕੱਲ੍ਹ ਵੀ ਦਿਹਾੜਾ ਆਉਣਾ ਹੈ, ਅਸੀਂ ਮਹਾਰਾਜ ਦੇ ਅੱਗੇ ਆਪਣੇ ਸੀਸ ਰੱਖ ਸਕੀਏ, ਮੱਤ ਰੱਖ ਸਕੀਏ, ਦਸ਼ਮੇਸ਼ ਦੇ ਅੰਮ੍ਰਿਤ ਦੇ ਧਾਰਨੀ ਬਣੀਏ। ਵਾਹਿਗੁਰੂ ਕਿਰਪਾ ਕਰਨ। ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ, ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।